ਆਓ ਜੀ, ਆਓ ਆਓ, ਸਾਰੇ ਪਿੰਡ ਵਾਲੇ ਆ ਜਾਓ। ਉਹ ਬੀਬੀਆਂ ਨੂੰ ਲਿਆਓ, ਉਹਨਾਂ ਨੇ ਵੀ ਤੇ ਸੜਕਾਂ ਤੇ ਜਾਣਾ ਹੀ ਆ।
ਆਓ ਜੀ, ਆਓ ਆਜੋ।
ਆ ਜਾਓ, ਆ ਜਾਓ। ਲਓ ਜੀ, ਬੋਲੇ ਸੋ ਨਿਹਾਲ। ਖਾ ਵੀ ਲੈਂਦਿਆ ਕਰ ਯਾਰ ਕੁਝ, ਤੂੰ ਤੇ ਬੜਾ ਬਿਨਾਂ। ਚਲੋ।
ਸਹੀ ਗੱਲ।
ਬਸ। ਕੀ ਹਾਲ ਆ?
ਸਤਿ ਸ਼੍ਰੀ ਅਕਾਲ, ਕਿਸ ਤਰ੍ਹਾਂ ਠੀਕ?
ਬਸ ਬਸ। ਜਿਹਨੇ ਚੋਣ ਲੜੀ ਸੀ, ਕੀ ਨਾਮ ਉਹਦਾ ਇੱਥੋਂ ਮੁੱਛਲ?
ਇਹ ਸਵਿੰਦਰ ਸਿੰਘ, ਸਵਿੰਦਰ ਸਿੰਘ।
ਆਓ ਜੀ, ਆ ਜਾਓ ਸਵਿੰਦਰ ਸਿੰਘ ਜੀ, ਆਓ। ਕਿੰਨੀ ਨਿਰਮਲ ਜੀ, ਕਿੰਨੀ ਆ ਟੋਟਲ? 360,
360 ਹੈ ਜੀ, 112।
112 ਲੱਖ।
ਦੋ ਸੜਕਾਂ ਨੇ, ਇੱਕ 2 ਕਿਲੋਮੀਟਰ, ਇੱਕ 160। 2 1.60।
ਆ ਸਭ ਤੋਂ ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੇ ਦਿਨੀ ਇਸ ਪਿੰਡ ਮੁੱਛਲ ਦੇ ਵਿੱਚ ਆਇਆ ਸੀਗਾ, ਸਕੂਲ ਦਾ ਪ੍ਰੋਗਰਾਮ ਸੀਗਾ। ਸਕੂਲ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਸਾਥੀ ਜਿਹੜੇ ਸੀਗੇ ਉਹ ਮੌਜੂਦ ਸੀਗੇ। ਬੜਾ ਵਧੀਆ ਸਕੂਲ ਬਣਾਇਆ ਸੀਗਾ ਇਹਨਾਂ ਨੇ। ਅਸੀਂ ਕਾਫੀ ਉੱਥੇ ਗ੍ਰਾਂਟ ਵੀ ਜਾਰੀ ਕੀਤੀ ਸੀਗੀ ਤੇ ਉੱਥੇ ਮੇਰੇ ਧਿਆਨ ਦੇ ਵਿੱਚ ਪੰਚਾਇਤ ਨੇ, ਸਾਡੇ ਸਾਰੇ ਮੈਂਬਰ ਸਾਹਿਬਾਨਾਂ ਨੇ, ਮੋਹਤਬਰਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਕਿ ਸਾਨੂੰ ਮੁੱਛਲਾਂ ਨੂੰ ਦੋ ਸੜਕਾਂ ਜਿਹੜੀਆਂ, ਇੱਕ ਟਾਂਗਰਾ ਫਾਟਕ ਤੋਂ ਲੈ ਕੇ ਮੁੱਛਲ ਤੱਕ ਤੇ ਮੁੱਛਲ ਤੋਂ ਰਾਏਪੁਰ ਤੱਕ, ਰਾਪੁਰ ਤੱਕ, ਦੋ ਸੜਕਾਂ ਜਿਹੜੀਆਂ ਬਹੁਤ ਜ਼ਰੂਰੀ ਨੇ ਇਸ ਪਿੰਡ ਵਾਸਤੇ ਜਾਂ ਕਹਿ ਲਓ ਵੀ ਪੂਰੇ ਇਲਾਕੇ ਵਾਸਤੇ। ਸੋ ਮੈਂ ਉੱਥੇ ਹੀ ਇਹਨਾਂ ਨੂੰ ਵਿਸ਼ਵਾਸ ਦਵਾ ਕੇ ਗਿਆ ਸੀਗਾ ਕਿ ਕੁਝ ਦਿਨਾਂ ਤੱਕ ਤੁਹਾਡੇ ਇਹ ਸੜਕਾਂ ਦੀ ਅਮਾਉਂਟ ਜਿਹੜੀ ਆ ਉਹ ਜਾਰੀ ਕੀਤੀ ਜਾਊਗੀ, ਕੰਮ ਜਿਹੜਾ ਸ਼ੁਰੂ ਕਰ ਦਿੱਤਾ ਜਾਊਗਾ। ਅੱਜ ਮੈਨੂੰ ਇਹ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਆ ਵੀ ਕੁਝ ਹੀ ਦਿਨਾਂ ਦੇ ਵਿੱਚ ਅਸੀਂ ਇੱਥੇ 3.60 ਕਿਲੋਮੀਟਰ, 3.6 ਕਿਲੋਮੀਟਰ ਦੀਆਂ ਇਹ ਦੋ ਸੜਕਾਂ ਜਿਹੜੀਆਂ ਇਹਨੂੰ ਮਨਜ਼ੂਰੀ ਦੇ ਦਿੱਤੀ ਆ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 1 ਕਰੋੜ 12 ਲੱਖ ਤੇ 57 ਹਜ਼ਾਰ ਰੁਪਈਆ ਜਿਹੜਾ ਇਸ ਪਿੰਡ ਵਾਸਤੇ ਮਨਜ਼ੂਰ ਕਰ ਦਿੱਤਾ।
ਸੋ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਕੁਇਕ ਐਕਸ਼ਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ। ਹਰ ਥਾਂ ਦੇ ਉੱਤੇ ਕਿਸੇ ਵੀ ਖੇਤਰ ਦੇ ਵਿੱਚ ਜਦੋਂ ਵੀ ਸਾਡੇ ਕੋਲ ਕੋਈ ਲੋਕਾਂ ਦੀ ਮੰਗ ਆਉਂਦੀ ਆ ਜਾਂ ਆਪ ਵੀ ਅਸੀਂ ਫਿਰਦੇ ਤੁਰਦੇ ਰਹਿੰਦੇ ਹਾਂ ਹਲਕੇ ਦੇ ਵਿੱਚ, ਸਾਨੂੰ ਪਤਾ ਲੱਗਦਾ ਵੀ ਕਿਤੇ ਕੋਈ ਕਮੀ ਪੇਸ਼ੀ ਆ ਤੇ ਅਸੀਂ ਉਹਦੇ ਤੇ ਤੁਰੰਤ ਐਕਸ਼ਨ ਜਿਹੜਾ ਉਹ ਲੈਂਦੇ ਆ ਔਰ ਲੋਕਾਂ ਦੀ ਸਹੂਲਤ ਵਾਸਤੇ, ਲੋਕ ਹਿੱਤ ਵਾਸਤੇ ਹਮੇਸ਼ਾ ਹੀ ਤਤਪਰ ਰਹਿੰਦੇ ਆ। ਸੋ ਅੱਜ ਮੁਛਲਾਂ ਪਿੰਡ ਦੇ ਵਿੱਚ ਇਹ ਜਿਹੜਾ ਬੜੇ ਲੰਬੇ ਸਮੇਂ ਤੋਂ ਇਹਨਾਂ ਦਾ ਰੁਕਿਆ ਕੰਮ ਤੇ ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੀਗੀ।
ਕੈਰੋਂ ਸਾਹਿਬ ਦੇ ਵੇਲੇ ਦੀ ਇੱਟ ਲੱਗੀ ਹੈ।
ਹਾਂਜੀ,
ਕੈਰੋਂ ਸਾਹਿਬ ਦੇ, ਪ੍ਰਤਾਪ ਸਿੰਘ ਕੈਰੋਂ ਸਾਹਿਬ ਦੇ।
ਹਾਂ ਦੇਖੋ, ਤੁਹਾਨੂੰ
ਇਹ 50 ਸਾਲ ਪਹਿਲਾਂ ਘੱਟੋ ਘੱਟ।
ਮਾਸਟਰ ਮੁਖਤਾਰ
ਕਹਿੰਦੇ 50 ਸਾਲ ਪਹਿਲਾਂ ਕੈਰੋਂ ਸਾਹਿਬ ਨੇ ਇੱਕ ਇੱਟ ਰੱਖੀ ਸੀਗੀ ਇੱਥੇ ਤੇ ਉਸ ਤਰ੍ਹਾਂ ਹੀ ਰਹਿ ਗਿਆ ਕੰਮ ਉਹ।
ਨਹੀਂ, ਇੱਟ ਬਣੀ, ਇੱਟ ਵਾਲੀ।
ਅਤੇ ਉਸ ਤੋਂ ਬਾਅਦ ਹੁਣ ਕਿੰਨੇ ਲੰਬੇ ਸਮੇਂ ਬਾਅਦ ਜਿਹੜਾ ਆ ਇਸ ਪਿੰਡ ਦੀ ਸੁਣਵਾਈ ਹੋਈ ਆ ਔਰ ਟੈਂਡਰ ਜਿਹੜਾ ਇਹਦਾ ਹੋ ਚੁੱਕਾ ਹੈ। ਅਸੀਂ ਹਾਰਡਲੀ 3-4 ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਆ ਇਹ ਕੰਪਲੀਟ ਕਰ ਦੇਣਾ। ਸੋ ਮੇਰੇ ਵੱਲੋਂ ਪਿੰਡ ਵਾਲਿਆਂ ਨੂੰ ਬਹੁਤ ਬਹੁਤ ਵਧਾਈ, ਸ਼ੁਭ ਕਾਮਨਾਵਾਂ। ਇਸ ਤਰ੍ਹਾਂ ਹੀ ਸ਼ਾਂਤੀਪੂਰਵਕ ਆਪਣੇ ਪਿੰਡਾਂ ਦੇ ਵਿੱਚ ਆਪਾਂ ਵਿਕਾਸ ਦੇ ਕਾਰਜ ਜਿਹੜੇ ਆ ਉਹ। ਆਓ ਜੀ, ਆਓ ਆਓ, ਸਾਰੇ ਪਿੰਡ ਵਾਲੇ ਆ ਜਾਓ। ਉਹ ਬੀਬੀਆਂ ਨੂੰ ਲਿਆਓ, ਉਹਨਾਂ ਨੇ ਵੀ ਤੇ ਸੜਕਾਂ ਤੇ ਜਾਣਾ ਹੀ ਆ। ਆਓ ਜੀ, ਆਓ ਆਜੋ, ਆਜੋ। ਲਓ ਜੀ, ਬੋਲੇ ਸੋ ਨਿਹਾਲ। ਖਾ ਵੀ ਲੈਂਦਿਆ ਕਰ ਯਾਰ ਕੁਝ, ਤੂੰ ਤੇ ਬੜਾ ਬਿਨਾਂ। ਚਲੋ
ਸਹੀ ਗੱਲ।
ਵਾਹ, ਕੀ ਹਾਲ ਆ?
ਸਤਿ ਸ਼੍ਰੀ ਅਕਾਲ, ਕਿਸ ਤਰ੍ਹਾਂ ਠੀਕ?
ਬਸ ਬਸ ਬਸ। ਜਿਹਨੇ ਚੋਣ ਲੜੀ ਸੀ, ਕੀ ਨਾਮ ਉਹਦਾ? ਇੱਥੋਂ ਮੁੱਛਣਾ।
ਇਹ ਸਵਿੰਦਰ ਸਿੰਘ, ਸਵਿੰਦਰ ਸਿੰਘ।
ਆਓ ਜੀ, ਆ ਜਾਓ ਸਵਿੰਦਰ ਸਿੰਘ ਜੀ, ਆਓ। ਕਿੰਨੀ ਨਿਰਮਲ ਜੀ, ਕਿੰਨੀ ਆ ਟੋਟਲ? 360,
360 ਹੈ ਜੀ ਤੇ 112 ਲੱਖ, ਦੋ ਸੜਕਾਂ ਨੇ, ਇੱਕ 2 ਕਿਲੋਮੀਟਰ, ਇੱਕ 160।
112 ਲੱਖ।
2 1.60।
ਸਭ ਤੋਂ ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੇ ਦਿਨੀ ਇਸ ਪਿੰਡ ਮੁੱਛਲ ਦੇ ਵਿੱਚ ਆਇਆ ਸੀਗਾ, ਸਕੂਲ ਦਾ ਪ੍ਰੋਗਰਾਮ ਸੀਗਾ। ਸਕੂਲ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਸਾਥੀ ਜਿਹੜੇ ਸੀਗੇ ਉਹ ਮੌਜੂਦ ਸੀਗੇ। ਬੜਾ ਵਧੀਆ ਸਕੂਲ ਬਣਾਇਆ ਸੀਗਾ ਇਹਨਾਂ ਨੇ। ਅਸੀਂ ਕਾਫੀ ਉੱਥੇ ਗ੍ਰਾਂਟ ਵੀ ਜਾਰੀ ਕੀਤੀ ਸੀਗੀ ਤੇ ਉੱਥੇ ਮੇਰੇ ਧਿਆਨ ਦੇ ਵਿੱਚ ਪੰਚਾਇਤ ਨੇ, ਸਾਡੇ ਸਾਰੇ ਮੈਂਬਰ ਸਾਹਿਬਾਨਾਂ ਨੇ, ਮੋਹਤਬਰਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਕਿ ਸਾਨੂੰ ਮੁੱਛਲਾਂ ਨੂੰ ਦੋ ਸੜਕਾਂ ਜਿਹੜੀਆਂ, ਇੱਕ ਟਾਂਗਰਾ ਫਾਟਕ ਤੋਂ ਲੈ ਕੇ ਮੁੱਛਲ ਤੱਕ ਤੇ ਮੁੱਛਲ ਤੋਂ ਰਾਏਪੁਰ ਤੱਕ, ਰਾਪੁਰ ਤੱਕ, ਦੋ ਸੜਕਾਂ ਜਿਹੜੀਆਂ ਬਹੁਤ ਜ਼ਰੂਰੀ ਨੇ ਇਸ ਪਿੰਡ ਵਾਸਤੇ ਜਾਂ ਕਹਿ ਲਓ ਵੀ ਪੂਰੇ ਇਲਾਕੇ ਵਾਸਤੇ। ਸੋ ਮੈਂ ਉੱਥੇ ਹੀ ਇਹਨਾਂ ਨੂੰ ਵਿਸ਼ਵਾਸ ਦਵਾ ਕੇ ਗਿਆ ਸੀਗਾ ਕਿ ਕੁਝ ਦਿਨਾਂ ਤੱਕ ਤੁਹਾਡੇ ਇਹ ਸੜਕਾਂ ਦੀ ਅਮਾਉਂਟ ਜਿਹੜੀ ਆ ਉਹ ਜਾਰੀ ਕੀਤੀ ਜਾਊਗੀ, ਕੰਮ ਜਿਹੜਾ ਸ਼ੁਰੂ ਕਰ ਦਿੱਤਾ ਜਾਊਗਾ। ਅੱਜ ਮੈਨੂੰ ਇਹ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਆ ਵੀ ਕੁਝ ਹੀ ਦਿਨਾਂ ਦੇ ਵਿੱਚ ਅਸੀਂ ਇੱਥੇ 3.60 ਕਿਲੋਮੀਟਰ, 3.6 ਕਿਲੋਮੀਟਰ ਦੀਆਂ ਇਹ ਦੋ ਸੜਕਾਂ ਜਿਹੜੀਆਂ ਇਹਨੂੰ ਮਨਜ਼ੂਰੀ ਦੇ ਦਿੱਤੀ ਆ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 1 ਕਰੋੜ 12 ਲੱਖ ਤੇ 57 ਹਜ਼ਾਰ ਰੁਪਈਆ ਜਿਹੜਾ ਇਸ ਪਿੰਡ ਵਾਸਤੇ ਮਨਜ਼ੂਰ ਕਰ ਦਿੱਤਾ। ਸੋ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਅਸੀਂ ਕੁਇਕ ਐਕਸ਼ਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ। ਹਰ ਥਾਂ ਦੇ ਉੱਤੇ, ਕਿਸੇ ਵੀ ਖੇਤਰ ਦੇ ਵਿੱਚ ਜਦੋਂ ਵੀ ਸਾਡੇ ਕੋਲ ਕੋਈ ਲੋਕਾਂ ਦੀ ਮੰਗ ਆਉਂਦੀ ਆ ਜਾਂ ਆਪ ਵੀ ਅਸੀਂ ਫਿਰਦੇ ਤੁਰਦੇ ਰਹਿੰਦੇ ਹਾਂ ਹਲਕੇ ਦੇ ਵਿੱਚ, ਸਾਨੂੰ ਪਤਾ ਲੱਗਦਾ ਵੀ ਕਿਤੇ ਕੋਈ ਕਮੀ ਪੇਸ਼ੀ ਆ ਤੇ ਅਸੀਂ ਉਹਦੇ ਤੇ ਤੁਰੰਤ ਐਕਸ਼ਨ ਜਿਹੜਾ ਉਹ ਲੈਂਦੇ ਆ ਔਰ ਲੋਕਾਂ ਦੀ ਸਹੂਲਤ ਵਾਸਤੇ, ਲੋਕ ਹਿੱਤ ਵਾਸਤੇ ਹਮੇਸ਼ਾ ਹੀ ਤਤਪਰ ਰਹਿੰਦੇ ਆ। ਸੋ ਅੱਜ ਮੁੱਛਲਾਂ ਪਿੰਡ ਦੇ ਵਿੱਚ ਇਹ ਜਿਹੜਾ ਬੜੇ ਲੰਬੇ ਸਮੇਂ ਤੋਂ ਇਹਨਾਂ ਦਾ ਰੁਕਿਆ ਕੰਮ ਤੇ ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੀਗੀ।
ਕੈਰੋਂ ਸਾਹਿਬ ਦੇ ਵੇਲੇ ਦੀ ਇੱਟ ਲੱਗੀ ਹੈ।
ਹਾਂਜੀ,
ਕੈਰੋਂ ਸਾਹਿਬ ਦੇ, ਪ੍ਰਤਾਪ ਸਿੰਘ ਕੈਰੋਂ ਸਾਹਿਬ ਦੇ,
ਹਾਂ ਦੇਖੋ, ਤੁਹਾਨੂੰ
ਇਹ 50 ਸਾਲ ਪਹਿਲਾਂ ਘੱਟੋ ਘੱਟ।
ਮਾਸਟਰ ਮੁਖਤਾਰ ਸਿੰਘ।
ਕਹਿੰਦੇ 50 ਸਾਲ ਪਹਿਲਾਂ ਕੈਰੋਂ ਸਾਹਿਬ ਨੇ ਇੱਕ ਇੱਟ ਰੱਖੀ ਸੀਗੀ ਇੱਥੇ ਤੇ ਉਸ ਤਰ੍ਹਾਂ ਹੀ ਰਹਿ ਗਿਆ ਕੰਮ ਉਹ।
ਨਹੀਂ, ਇੱਟ ਵਾਲੀ ਬਣੀ, ਇੱਟ ਵਾਲੀ।
ਅਤੇ ਉਸ ਤੋਂ ਬਾਅਦ ਹੁਣ ਕਿੰਨੇ ਲੰਬੇ ਸਮੇਂ ਬਾਅਦ ਜਿਹੜਾ ਆ ਇਸ ਪਿੰਡ ਦੀ ਸੁਣਵਾਈ ਹੋਈ ਆ ਔਰ ਟੈਂਡਰ ਜਿਹੜਾ ਇਹਦਾ ਹੋ ਚੁੱਕਾ ਹੈ। ਅਸੀਂ ਹਾਰਡਲੀ 3-4 ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਆ ਇਹ ਕੰਪਲੀਟ ਕਰ ਦੇਣਾ। ਸੋ ਮੇਰੇ ਵੱਲੋਂ ਪਿੰਡ ਵਾਲਿਆਂ ਨੂੰ ਬਹੁਤ ਬਹੁਤ ਵਧਾਈ, ਸ਼ੁਭ ਕਾਮਨਾਵਾਂ। ਇਸ ਤਰ੍ਹਾਂ ਹੀ ਸ਼ਾਂਤੀਪੂਰਵਕ ਆਪਣੇ ਪਿੰਡਾਂ ਦੇ ਵਿੱਚ ਆਪਾਂ ਵਿਕਾਸ ਦੇ ਕਾਰਜ ਜਿਹੜੇ ਆ। ਆਓ ਜੀ, ਆਓ ਆਓ, ਸਾਰੇ ਪਿੰਡ ਵਾਲੇ ਆ ਜਾਓ। ਉਹ ਬੀਬੀਆਂ ਨੂੰ ਲਿਆਓ, ਉਹਨਾਂ ਨੇ ਵੀ ਤੇ ਸੜਕਾਂ ਤੇ ਜਾਣਾ ਹੀ ਆ। ਆਜੋ ਆਜੋ।
ਲਓ ਜੀ, ਬੋਲੇ ਸੋ ਨਿਹਾਲ। ਖਾ ਵੀ ਲੈਂਦਿਆ ਕਰ ਯਾਰ ਕੁਝ, ਤੂੰ ਤੇ ਬੜਾ ਬਿਨਾਂ। ਚਲੋ।
ਸਹੀ ਗੱਲ।